ਪਿੰਡ ਘੁਡਾਣੀ ਖੁਰਦ ਦੇ ਵਿੱਚ ਇੱਕ ਸੜਕ ਬਣਾਈ ਗਈ ਹੈ ਤੇ ਉਹ ਸੜਕ ਪਿੰਡ ਦੇ ਲੋਕਾਂ ਦੁਆਰਾ ਕਰਾਹ ਲਗਾ ਕੇ ਵਾਹ ਦਿੱਤੀ ਗਈ ਹੈ ਪੂਰ ਕੁਆਲਿਟੀ ਕਰਕੇ, ਉਸ ਬਾਰੇ ਕੀ ਕਹੋਗੇ?
ਕੋਈ ਵੀ ਜਿਹੜਾ ਅਧਿਕਾਰੀ ਆ, ਜੇ ਉਹਦੇ 'ਚ ਦੋਸ਼ੀ ਪਾਇਆ ਗਿਆ, ਬਖਸ਼ਿਆ ਨਹੀਂ ਜਾਊਗਾ।
ਹਾਂਜੀ, ਖੜ੍ਹੇ ਹਾਂ ਪਿੰਡ ਘੁਡਾਣੀ ਖੁਰਦ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਦੇ ਵਿਖੇ, ਜਿੱਥੇ ਕਿ ਇੱਕ ਨਵੀਂ ਸੜਕ ਬਣਵਾਈ ਗਈ ਹੈ। ਬਦਲਾਅ ਦੇ ਨਵਾਂ ਰੂਪ ਦੇਖਣ ਨੂੰ ਮਿਲਿਆ, ਜਿੱਥੇ ਸੜਕ ਬਣਾਈ ਗਈ ਹੈ, ਨੀਚੋਂ ਸੜਕ ਬਿਲਕੁਲ ਨਹੀਂ ਪੁੱਟੀ ਗਈ, ਕੋਈ ਉੱਥੇ ਕੱਟ ਨਹੀਂ ਲਗਾਇਆ ਗਿਆ। ਬਣੀ ਹੋਈ ਸੜਕ ਜੋ ਬਿਲਕੁਲ ਹੀ ਵਧੀਆ ਹਾਲਤ ਵਿੱਚ ਵਿੱਚ ਸੀ, ਉਸ ਉੱਪਰ ਹੀ ਜੋ ਪ੍ਰੀਮਿਕਸ ਪਾ ਦਿੱਤੀ ਗਈ ਹੈ, ਲੁੱਕ ਪਾ ਦਿੱਤੀ ਗਈ ਹੈ, ਬਜਰੀ ਪਾ ਦਿੱਤੀ ਗਈ ਹੈ, ਜਿਸ ਵਿੱਚ ਲੁੱਕ ਬਿਲਕੁਲ ਨਾ ਦੇ ਬਰਾਬਰ ਹੈ। ਅਤੇ ਪਿੰਡ ਵਾਸੀਆਂ ਨੇ ਇਸ ਦੇ ਰੋਸ ਵਿੱਚ ਆ ਕੇ ਜੋ ਇਹ ਸੜਕ ਬਣਾਈ ਗਈ ਸੀ, ਉਹ ਸੜਕ ਇਕੱਠੀ ਕਰਕੇ, ਕਰਾਹ ਲਾ ਕੇ ਇਕੱਠੀ ਕਰ ਦਿੱਤੀ ਹੈ, ਇੱਕ ਸਾਈਡ 'ਤੇ ਪਈ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਉਣ ਕਿ ਪਿੰਡ ਵਾਸੀਆਂ ਨੇ ਜੋ ਇਹ ਸੜਕ ਬਣਾਈ ਗਈ ਸੀ, ਠੇਕੇਦਾਰ ਵੱਲੋਂ ਬਣਾਈ ਗਈ ਸੀ ਸੜਕ ਇਹ, ਅਤੇ ਇਹ ਸੜਕ ਪਿੰਡ ਵਾਸੀਆਂ ਨੇ ਬਿਲਕੁਲ ਇਕੱਠੀ ਕਰਕੇ ਇੱਕ ਪਾਸੇ ਕੰਧ ਦੇ ਨਾਲ ਲਗਾ ਦਿੱਤੀ ਹੈ। ਪਿੰਡ ਵਾਸੀਆਂ ਦੇ ਵਿੱਚ ਇਸ ਨੂੰ ਲੈ ਕੇ ਭਾਰੀ ਰੋਸ ਪਾਇਆ ਜਾ ਰਿਹਾ। ਆਓ ਕਰਦੇ ਹਾਂ ਪਿੰਡ ਵਾਸੀਆਂ ਦੇ ਨਾਲ ਗੱਲਬਾਤ। ਸਾਡੇ ਨਾਲ ਨੇ ਪਿੰਡ ਘੁਡਾਣੀ ਖੁ- ਅ, ਖੁਰਦ ਦੇ ਸਰਪੰਚ, ਆਓ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਹਾਂਜੀ ਭਰਾ ਜੀ, ਕੀ ਨਾਂ ਜੀ ਆਪਣਾ?
ਯਾਦਵਿੰਦਰ ਸਿੰਘ ਜੀ।
ਜਰਨਜੀਤ ਸਿੰਘ, ਦੱਸੋਗੇ ਇਹ ਸੜਕ ਕਦੋਂ ਬਣਾਈ ਗਈ ਹੈ ਤੇ ਕਦੋਂ ਪੁੱਟੀ ਹੈ ਇਹ?
ਇਹ ਸੜਕ ਪਰਸੋਂ ਸ਼ੁਰੂ ਕੀਤਾ ਸੀ ਇਹਨਾਂ ਨੇ ਕੰਮ ਬਣਾਉਣਾ ਜੀ, ਅਤੇ ਪਰਸੋਂ ਰਾਤ ਨੂੰ ਹੀ ਮੈਨੂੰ ਜੇਈ ਸਾਹਿਬ ਦਾ ਫੋਨ ਆਇਆ ਅਤੇ ਵੀ ਆਪਾਂ ਇਹ ਸੜਕ ਠੀਕ ਨਹੀਂ ਬਣਾ ਰਹੇ ਠੇਕੇਦਾਰ, ਆਪਾਂ ਸੜਕ ਪੁੱਟਣੀ ਆ, ਤੁਸੀਂ ਸਾਨੂੰ ਕਰਾਹ ਵਗੈਰਾ ਦਾ ਹੱਲ ਕਰਕੇ ਦੇਵੋ। ਜੇਈ ਸਾਹਿਬ ਨੇ ਮੈਂ ਅਸੀਂ ਇਹ ਕੋਲ ਖੜ੍ਹ ਕੇ ਸੜਕ ਪਟਾਈ ਆ। ਬਾਕੀ ਵੀ ਸਰਕਾਰੀ ਕੁਝ ਅਫਸਰ ਹੋਰ ਸੀਗੇ ਅਤੇ ਐਸ ਡੀ ਓ ਸਾਹਿਬ ਵੀ ਰਾਤ ਨੂੰ ਨੌ ਵਜੇ ਤਕਰੀਬਨ ਉਹ ਆਪ ਵੀ ਆਏ ਨੇ, ਉਹਨਾਂ ਨੇ ਵੀ ਇਹੀ ਗੱਲ ਕਹੀ ਆ ਵੀ ਇਹ ਸੜਕ ਠੀਕ ਨਹੀਂ ਬਣੀ ਹੋਈ, ਇਹ ਸੜਕ ਪੱਟਣੀ ਆ ਆਪਾਂ ਨੇ। ਅਤੇ ਉਹਦੇ ਵਿੱਚ ਠੇਕੇਦਾਰ ਥੋੜ੍ਹਾ ਜਿਹਾ ਕੁਝ ਰੌਲਾ ਉਹ ਕਰਦੇ ਸੀਗੇ ਵੀ ਨਹੀਂ ਅਸੀਂ ਪੱਟਣ ਨਹੀਂ ਦੇਣੀ, ਅਤੇ ਉਹ ਤੋਂ ਬਾਅਦ ਉਹ ਚਲੇ ਗਏ ਨੇ, ਕੱਲ੍ਹ ਆਏ ਨਹੀਂ ਹੈਗੇ ਠੇਕੇਦਾਰ। ਅਤੇ ਕੱਲ੍ਹ ਵੀ ਉਹਨਾਂ ਨੇ ਇਹਨੂੰ ਚੱਕਣ ਨੂੰ ਕੁਛ ਗੱਡੀਆਂ ਭੇਜੀਆਂ ਸੀਗੀਆਂ। ਅਸੀਂ ਅਤੇ ਸਰਕਾਰ ਦੇ ਵੱਲੋਂ ਕੁਛ ਸਰਕਾਰੀ ਮੁਨਸ਼ੀ ਜੋ ਵੀ ਸੀਗੇ, ਅਸੀਂ ਰਲ ਕੇ ਉਹਨਾਂ ਦੀਆਂ ਗੱਡੀਆਂ ਰੋਕੀਆਂ ਰੁਕੀਆਂ ਨੇ ਵੀ ਅਸੀਂ ਇੱਕਣ ਜਾਣ ਨਹੀਂ ਦੇਣਾ ਜਦ ਤੱਕ ਸੜਕ ਨਹੀਂ ਪੂਰੀ ਕਰਦੇ। ਉਹ ਸਾਡੇ ਤੋਂ ਇੱਕ ਅੱਧੇ ਦਿਨ ਦਾ ਟਾਈਮ ਲੈ ਕੇ ਗਏ ਨੇ ਅਤੇ ਦੇਖਦੇ ਹਾਂ। ਸਰਕਾਰ ਨੇ ਵੀ, ਸਰਕਾਰ ਵੱਲੋਂ ਜੋ ਜੇਈ ਸਾਹਿਬ ਸੀ, ਐਸ ਡੀ ਓ ਸਾਹਿਬ ਸੀ, ਉਹਨਾਂ ਨੇ ਸਾਡਾ ਪੂਰਾ ਸਹਿਯੋਗ ਦਿੱਤਾ ਵੀ ਸੜਕ ਬਿਲਕੁਲ ਨਹੀਂ ਵਧੀਆ ਬਣੀ ਹੈਗੀ, ਇਹ ਪੱਟ ਕੇ ਆਪਾਂ ਦੁਬਾਰਾ ਬਣਾਉਣੀ ਆ ਠੇਕੇਦਾਰ ਨੂੰ ਕਹਿ ਕੇ।
ਹਾਂਜੀ, ਤੇ ਜਿਸ ਤਰ੍ਹਾਂ ਕਿ ਜੋ ਤੁਹਾਡੇ ਜੇਈ ਸਾਹਿਬ ਨੇ, ਐਸਡੀਓ ਸਾਹਿਬ ਨੇ, ਉਹਨਾਂ ਨੇ ਕਿਹਾ ਵੀ ਇਹ ਸੜਕ ਸਹੀ ਨਹੀਂ ਬਣੀ, ਪੁੱਟੀ ਜਾਣੀ ਚਾਹੀਦੀ ਹੈ, ਤੇ ਠੇਕੇਦਾਰ ਨੂੰ ਇਸ ਵਿੱਚ ਕੀ ਦਿੱਕਤ ਹੈ?
ਉਹ ਹੁਣ ਠੇਕੇਦਾਰ ਨੂੰ ਪਤਾ ਜੀ, ਉਹ ਫੋਨ ਨਹੀਂ ਚੱਕ ਰਿਹਾ ਵੀ ਉਹਨੂੰ ਕੀ ਦਿੱਕਤ ਆ ਕੀ ਨਹੀਂ ਦਿੱਕਤ, ਅਤੇ ਉਹ ਆਪਦੀ ਮਨ ਮਰਜ਼ੀ। ਇਹ ਤਾਂ ਸੜਕ ਬਹੁਤ ਟਾਈਮ ਤੋਂ ਇੱਕ ਨੇ ਵੀ ਕਦੇ ਬਣਾਤੀ ਕਦੇ ਉਹ ਕਰਤੀ, ਠੇਕੇਦਾਰ ਆਉਂਦਾ ਹੀ ਨਹੀਂ ਹੈਗਾ। ਰਾਤ ਨੂੰ ਉਹਦੇ ਮਸ਼ੀਨਾਂ ਮਸ਼ੂਨਾਂ ਆਪਦੀਆਂ ਹਨੇਰੇ ਵਿੱਚ ਉਹ ਲੈ ਗਏ ਕੱਢ ਕੇ ਦੋ ਢਾਈ ਵਜੇ।
ਕਿੰਨੇ ਦਿਨਾਂ ਤੋਂ ਇਹ ਸੜਕ ਬਣਾਈ ਜਾ ਰਹੀ ਸੀ?
ਇਹ ਸੜਕ ਬਣਦੀ ਨੂੰ ਤਾਂ ਤਕਰੀਬਨ ਮੰਨ ਲਓ ਹੁਣ ਤਾਂ ਪੁੱਟੀ ਨੂੰ ਹੋ ਗਏ ਚਾਰ ਕੁ ਸਾਲ ਹੋ ਗਏ ਆ। ਹੁਣ ਇਹ ਬਣਨ ਲੱਗੀ ਆ, ਮਹੀਨੇ ਡੇਢ ਮਹੀਨੇ ਤੋਂ ਬਣਨ ਲੱਗੀ ਆ, ਕਦੇ ਆ ਗਏ ਕਦੇ ਚਲੇ ਗਏ, ਇੱਕ ਨੇ ਚੱਲਦਾ ਇਹਦਾ ਕੰਮ ਜੀ, ਠੇਕੇਦਾਰ ਨਹੀਂ ਕੋਈ ਰਾਹ ਦੇ ਰਿਹਾ।
ਠੇਕੇਦਾਰ ਦਾ ਕੀ ਨਾਮ ਆ ਜੀ?
ਠੇਕੇਦਾਰ ਦਾ ਨਾਮ ਸ਼ਾਇਦ ਨਾਮ ਨਹੀਂ ਪਤਾ ਹੈਗਾ ਉਹਨਾਂ ਦਾ ਕੀ।
ਚਲੋ, ਤੇ ਜਿਹੜੀ ਬਾਕੀ ਸੜਕ ਆ ਪਿੰਡ ਦੀ, ਉਹ ਵੀ ਇਸੇ ਹਾਲਤ ਦੇ ਵਿੱਚ ਹੈ ਜਿਸ ਤਰ੍ਹਾਂ ਇਹ ਸੜਕ ਤੁਸੀਂ ਕਰਾਹ ਲਾ ਕੇ ਇੱਕ ਪਾਸੇ ਸਾਫ਼ ਕਰਤੀ, ਜਿਹੜੀ ਬਾਕੀ ਸੜਕ ਆ ਉਸ ਦੀ ਹਾਲਤ ਕਿਸ ਤਰ੍ਹਾਂ ਦੀ ਹੈ?
ਉਹ ਉਹ ਕਹਿੰਦੇ ਹੈ ਤਾਂ ਫਿਲਹਾਲ ਤਾਂ ਦੇਖੋ ਜੀ, ਉਹ ਠੇਕੇਦਾਰ ਇਹ ਕਹਿ ਕੇ ਗਿਆ ਵੀ ਅਸੀਂ ਦੇਖਦੇ ਹਾਂ, ਤਾਂ ਜੇ ਕੋਈ ਉਹ ਹੋ ਗਿਆ ਵੀ ਤੁਸੀਂ ਨਾ ਸਾਰੀ ਪੱਟੋ, ਵੀ ਅਸੀਂ ਇਹਦੇ ਉੱਪਰ ਹੋਰ ਲੁੱਕ ਵਗੈਰਾ ਪਾ ਕੇ ਵੀ ਜੇ ਤਾਂ ਠੀਕ ਹੋ ਗਈ ਤਾਂ ਠੀਕ ਆ, ਵੀ ਨਹੀਂ ਤਾਂ ਤੁਸੀਂ ਕਹੋਗੇ ਅਸੀਂ ਪੱਟ ਦੇਵਾਂਗੇ ਇਹਨੂੰ, ਵੀ ਕੋਈ ਉਹ ਨਹੀਂ।
ਹੂੰ
ਉਹਨਾਂ ਨੇ ਇਹ ਰੋਕਿਆ ਸਾਨੂੰ ਇੰਨਾ ਕੁ ਵੀ ਤੁਸੀਂ ਰੋਕ ਲਓ, ਦੇਖ ਲਓ ਇੱਕ ਅੱਧਾ ਦਿਨ, ਵੀ ਅਸੀਂ ਕੰਮ ਸ਼ੁਰੂ ਕਰਾਂਗੇ, ਵੀ ਜੇ ਕਿਸੇ ਲੋਟ ਅਸੀਂ ਲੁੱਕ ਵਗੈਰਾ ਦਾ ਸੈਂਪਲ ਚੈੱਕ ਕਰਾ ਲਈਏ ਵੀ ਇਹਦੇ ਵਿੱਚ ਕੀ ਫਾਲਟ ਕੀ ਆਇਆ, ਵੀ ਇਹ ਜੁੜੀ ਕਾਹਤੋਂ ਨਹੀਂ ਹੈਗੀ।
ਹੂੰ ਹੂੰ
ਹਾਂ, ਉਹ ਦੇਖਦੇ ਹਾਂ ਫਿਰ, ਨਹੀਂ ਉਹ ਵੀ ਪੱਟਾਂਗੇ ਜੀ। ਐਸ ਡੀ ਓ ਸਾਹਿਬ ਅਤੇ ਜੇ ਈ ਸਾਹਿਬ ਤਾਂ ਕਹਿੰਦੇ ਸੀ ਪੱਟਣ ਨੂੰ ਇਹ, ਅਤੇ ਉਹ ਉਹਨਾਂ ਨੇ ਠੇਕੇਦਾਰ ਫਿਰ ਉਦੋਂ ਰੁੱਸ ਕੇ ਚਲੇ ਗਏ, ਇਹ ਗੱਲ ਤੋਂ ਨਾਰਾਜ਼ ਹੋ ਕੇ ਚਲੇ ਗਏ ਨੇ।
ਹੂੰ ਠੇਕੇਦਾਰ ਨਾਰਾਜ਼ ਹੋ ਗਏ ਵੀ ਤੁਸੀਂ ਇਹ ਕਿਉਂ ਕਿਹਾ ਵੀ ਇਹ ਸੜਕ ਮਾੜੀ ਕੁਆਲਿਟੀ ਦੀ ਹੈ?
ਹਾਂਜੀ ਹਾਂ, ਉਹ ਗੱਲੋਂ ਨਾਰਾਜ਼ ਹੋ ਕੇ ਉਹ ਚਲੇ ਗਏ ਸੀ ਉਹਦੇ ਰਾਤ ਨੂੰ ਵੀ ਤੁਸੀਂ ਸਾਡੀ ਸੜਕ ਮਾਰੀ ਮਾੜੀ ਕੁਆਲਿਟੀ ਦੀ ਕਾਹਤੋਂ ਕਹਿ ਰਹੇ ਹੋ।
ਕੋਈ ਹਲਕਾ ਵਿਧਾਇਕ ਜਾਂ ਕੋਈ ਹੋਰ ਪ੍ਰਸ਼ਾਸਨਿਕ ਅਧਿਕਾਰੀ ਇਸ ਮੌਕੇ ਤੇ ਪਹੁੰਚਿਆ ਹੋਵੇ?
ਨਹੀਂ, ਐਮ ਐਲ ਏ ਸਾਹਿਬ ਉਹਨਾਂ ਨੇ ਵੀ ਇਹੀ ਕਹੀ ਆ ਵੀ ਠੀਕ ਆ ਸੜਕ ਨਹੀਂ ਸਹੀ। ਉਹਨਾਂ ਨਾਲ ਗੱਲ ਹੋਈ ਸੀ ਐਮ ਐਲ ਏ ਸਾਹਿਬ ਨਾਲ ਸਾਡੀ, ਉਹ ਕਹਿੰਦੇ ਵੀ ਆਪਾਂ ਨੇ ਕੋਈ ਵੀ ਏਕਣ ਦੀ ਉਹ ਨਹੀਂ ਕਰਨਾ ਵੀ ਕੱਲ੍ਹ ਨੂੰ ਪਿੰਡ ਨੂੰ ਫੇਰ ਤਕਲੀਫ ਆਵੇ, ਸੜਕ ਮਾੜੀ ਬਣੇ ਤੇ ਤਕਲੀਫ 'ਚ ਆਉਣ ਪਿੰਡ ਦੇ, ਵੀ ਆਪਾਂ ਨੇ ਸੜਕ ਪੂਰੀ ਕਹਿ ਕੇ ਪੂਰੀ ਉਹ ਕਰਕੇ ਬਣਾਉਣੀ ਆ, ਵੀ ਇੱਕ ਨੰਬਰ ਸੜਕ ਬਣਾਉਣੀ ਆ, ਵਧੀਆ ਬਣਾਉਣੀ ਆ। ਉਹਨਾਂ ਨੇ ਤਾਂ ਸਾਨੂੰ ਇਹੀ ਕਿਹਾ ਜਿੰਨੀ ਫੋਨ 'ਤੇ ਗੱਲ ਹੋਈ ਉਹਨਾਂ ਨਾਲ।
ਤੇ ਤੁਸੀਂ ਪਹਿਲੀ ਵਾਰ ਤੁਹਾਡੇ ਜੇ ਘਰੋਂ ਸਰਪੰਚ ਬਣੇ ਨੇ,
ਹਾਂਜੀ ਹਾਂਜੀ, ਪਹਿਲੀ ਵਾਰ ਪਹਿਲੀ ਵਾਰ।
ਤੇ ਤੁਹਾਡੀ ਕਿੰਨੀ ਉਮਰ ਆ ਵੀਰ ਜੀ?
ਮੇਰੀ ਉਮਰ ਤੀਹ ਸਾਲ ਦੇ ਕਰੀਬ ਹੈ ਜੀ।
ਤੇ ਅੱਜ ਤੀਹ ਸਾਲ ਦੇ ਮਤਲਬ ਤੁਸੀਂ ਦੇਖਿਆ ਇਸ ਤਰ੍ਹਾਂ ਬਈ ਸੜਕ ਇਸ ਤਰ੍ਹਾਂ ਬਣੀ ਹੋਵੇ ਤੇ ਇੰਨੀ ਮਾੜੀ ਕੁਆਲਿਟੀ ਦੀ ਬਣੀ ਹੋਵੇ, ਸਰਕਾਰ ਚਾਹੇ ਅਕਾਲੀਆਂ ਦੀ ਹੋਵੇ, ਕਾਂਗਰਸ ਦੀ ਹੋਵੇ, ਇਸ ਤਰ੍ਹਾਂ ਦੀ ਕੁਆਲਿਟੀ ਸੜਕ ਦੇਖੀ ਆ ਤੁਸੀਂ?
ਨਹੀਂ, ਅਸੀਂ ਨਹੀਂ ਦੇਖੀ, ਤਾਂ ਹੀ ਤਾਂ ਇਕੱਠੀ ਕਰਾਈ ਆ ਜੀ। ਅਸੀਂ ਕਦੇ ਨਹੀਂ ਦੇਖੀ ਇੱਦਾਂ ਦੀ, ਤਾਂ ਹੀ ਇਹ ਸੜਕ ਇਕੱਠੀ ਕਰਾਈ ਆ। ਕਦੇ ਵੀ ਨਹੀਂ ਹੋਇਆ ਵੀ ਸੜਕ ਬਣੀ ਹੋਵੇ ਅਤੇ ਬਾਅਦ ਵਿੱਚ ਪਿੰਡ ਦੇ ਚਾਹੇ ਪੰਚਾਇਤ ਹੋਵੇ ਚਾਹੇ ਕੋਈ ਸਰਕਾਰੀ ਉਹ ਹੋਵੇ ਵੀ ਕੋਲ ਖੜ੍ਹ ਕੇ ਪਟਾਵੇ, ਤਾਂ ਹੀ ਪਟਾਈ ਹੈ। ਜੇ ਕਦੇ ਨਹੀਂ ਦੇਖੀ ਇੱਦਾਂ ਦੀ ਇੰਨੀ ਮਾੜੀ ਹਾਲਤ ਦੀ ਸੜਕ। ਹੁਣ ਉਹਦੇ ਵਿੱਚ ਠੇਕੇਦਾਰ ਨੂੰ ਪਤਾ ਵੀ ਉਹਨੇ ਕਿਉਂ ਮਾਲ ਮਾੜਾ ਆ ਗਿਆ ਪਿੱਛੋਂ ਜਾਂ ਕੁਛ ਵੀ ਹੋ ਗਿਆ ਨਾ, ਸਮਾਨ ਦੇ ਵਿੱਚ ਫਾਲਟ ਸੀ, ਜੋ ਵੀ ਸੀਗਾ ਉਹ ਠੇਕੇਦਾਰ ਨੂੰ ਪਤਾ ਉਸ ਚੀਜ਼ ਬਾਰੇ।
ਕੋਈ ਕਿਸੇ ਉੱਚ ਅਧਿਕਾਰੀ ਦੇ ਤੁਸੀਂ ਧਿਆਨ 'ਚ ਮਸਲਾ ਲੈ ਕੇ ਆਂਦਾ ਹੈ?
ਨਹੀਂ ਜੀ, ਅਸੀਂ ਫਿਲਹਾਲ ਤਾਂ ਪਿੰਡ ਤੌਰ 'ਤੇ ਹੀ ਉਹ ਕੀਤਾ ਸੀਗਾ। ਜੇ ਈ ਸਾਹਿਬ, ਐਸ ਡੀ ਓ ਸਾਹਿਬ ਜਾਂ ਐਮ ਐਲ ਏ ਸਾਹਿਬ, ਇਹਨਾਂ ਦੇ ਧਿਆਨ ਦੇ ਵਿੱਚ ਹੈਗੀ ਹੈ ਇਹ ਨੌਲੇਜ ਦੇ ਵਿੱਚ ਗੱਲ।
ਅਗਲਾ ਕੋਈ ਪੰਚਾਇਤ ਨੇ ਕੋਈ ਮਤਾ ਪਾਸ ਕੀਤਾ ਹੋਵੇ, ਅਗਲਾ ਤੁਸੀਂ ਤੁਹਾਡਾ ਕੀ ਉਹ ਕੀ ਐਕਸ਼ਨ ਹੋਊਗਾ?
ਨਹੀਂ, ਫਿਲਹਾਲ ਤਾਂ ਅਸੀਂ ਕੋਈ ਉਹ ਨਹੀਂ, ਇਹਦੇ ਵਿੱਚ ਅਸੀਂ ਮੀਟਿੰਗ ਇਹੀ ਕੀਤੀ ਸੀਗੀ ਜਿੰਨਾ ਕੁ ਵੀ ਸਾਰੇ ਪਿੰਡ ਨਾਲ, ਸਾਰੇ ਪਿੰਡ ਨੇ ਇਕੱਠੇ ਹੋ ਕੇ ਉਹ ਕੀਤਾ, ਇਕੱਲੇ ਪੰਚਾਇਤ ਦੀ ਕੋਈ ਉਹ ਨਹੀਂ ਸੀਗੀ ਵੀ ਆਪਾਂ ਸੜਕ ਜਦੋਂ ਇਹ ਆਉਂਦੇ ਨੇ ਅਤੇ ਆਪਾਂ ਪਹਿਲਾਂ ਤਾਂ ਇਹਨਾਂ ਨੂੰ ਇਹ ਸੜਕ ਦਾ ਕਹਿਣਾ ਵੀ ਸਾਡਾ ਇਹਦਾ ਹੱਲ ਕਰਾ ਕੇ ਜਿਹੜੀ ਬਣੀ ਹੋਈ ਆ ਜਿਵੇਂ ਦੀ ਇਹਦੇ ਹੈਗੇ ਵੀ ਇਹਨੂੰ ਠੀਕ ਕਰਕੇ ਦੇਵੋ ਜਾਂ ਪੱਟੋ ਜਾਂ ਦੁਬਾਰਾ ਬਣਾਓ, ਵੀ ਨਹੀਂ ਅਸੀਂ ਉਹਨਾਂ ਟਾਈਮ ਤੁਹਾਡਾ ਨਾ ਕੰਮ ਚੱਲਣ ਦਈਏ, ਤਾਂ ਨਾਲੇ ਜਿਹੜੀ ਇਹਨਾਂ ਦੀ ਮਸ਼ੀਨਰੀ ਜੋ ਸਾਡੇ ਕੋਲ ਖੜ੍ਹੀ ਆ ਅਤੇ ਨਾ ਅਸੀਂ ਉਹ ਮਸ਼ੀਨਰੀ ਜਾਣ ਦਈਏ ਇਹਨਾਂ ਦੀ।
ਭਰਾ ਜੀ, ਤੁਹਾਨੂੰ ਲੱਗਦਾ ਵੀ ਇਹ ਸੜਕ ਜੋ ਇਹ ਸੜਕ ਦੇ ਉੱਪਰ ਸੜਕ ਬਣਾਈ ਗਈ ਹੈ, ਇਹ ਸੜਕ ਬਣਾਉਣ ਦੀ ਜ਼ਰੂਰਤ ਸੀਗੀ ਇੱਥੇ?
ਇਹ ਤਾਂ ਅਸੀਂ ਠੇਕੇਦਾਰ ਨੂੰ ਪਹਿਲਾਂ ਕਿਹਾ ਸੀਗਾ ਵੀ ਇਹ 'ਤੇ ਜ਼ਰੂਰਤ ਨਹੀਂ ਹੈਗੀ, ਵੀ ਜਿੱਥੇ ਬਣਨ ਵਾਲੀ ਆ ਉੱਥੋਂ ਬਣਾ ਦਿਓ, ਇਹ ਸੜਕ ਦੇ ਉੱਪਰ ਜ਼ਰੂਰਤ ਨਹੀਂ ਸੀ। ਇਹ ਤਾਂ ਅਸੀਂ ਪਿੰਡ ਵੱਲੋਂ ਪਹਿਲਾਂ ਹੀ ਕਹਿ ਰਹੇ ਸੀ ਠੇਕੇਦਾਰ ਨੂੰ, ਉਹਨਾਂ ਨੂੰ ਪਤਾ ਨਹੀਂ ਕੀ ਮਨਜ਼ੂਰ ਆ, ਉਹੀ ਨਹੀਂ ਮੰਨੇ ਹੈਗੇ ਇਹ ਗੱਲ ਨੂੰ, ਨਹੀਂ ਬਣਾਉਣੀ ਆ ਅਸੀਂ, ਕੋਈ ਗੱਲ ਨਹੀਂ ਅਸੀਂ ਵਧੀਆ ਬਣਾ ਕੇ ਦੇਵਾਂਗੇ, ਇਹ ਸੜਕ ਨੂੰ ਤਾਂ ਬਣਾਉਣ ਦੀ ਲੋੜ ਹੀ ਨਹੀਂ ਸੀਗੀ, ਅਸੀਂ ਆਪ ਕਹਿ ਰਹੇ ਹਾਂ।
ਗਗਨਦੀਪ ਸਿੰਘ ਜੀ।
ਅ, ਪਿੰਡ ਦੇ ਵਿੱਚ ਕੀ ਹੋ?
ਪੰਚ ਜੀ।
ਅੱਛਾ ਜੀ ਗਗਨਦੀਪ ਜੀ, ਇਹ ਜੋ ਸੜਕ ਬਿਲਕੁਲ ਹੀ ਮਾੜੀ ਕੁਆਲਿਟੀ ਦੀ ਬਣਾਈ ਗਈ ਹੈ, ਜਿਸ ਤੇ ਤੁਸੀਂ ਝਾੜੂ ਫੇਰ ਕੇ ਤੁਹਾਨੂੰ ਸਾਫ਼ ਕਰ ਦਿੱਤਾ ਹੈ, ਕੀ ਕਹੋਗੇ ਇਸ ਬਾਰੇ?
ਹਾਂਜੀ। ਮਾੜੀ ਤਾਂ ਚਲੋ ਤੁਹਾਡੇ ਸਾਹਮਣੇ ਹੀ ਹੈ ਜੀ ਜਿਹੜੀ ਬਣੀ ਆ, ਉਹ ਤਾਂ ਚਲੋ ਹੁਣ ਸਰਪੰਚ ਸਾਹਿਬ ਨੇ ਜਿੱਦਾਂ ਦੱਸਿਆ ਤੁਹਾਨੂੰ ਵੀ ਰੋਕ ਤੇ। ਵੈਸੇ ਇਹ ਇਹ 'ਤੇ ਤਾਂ ਪਾਤਾ ਮਾਲ ਜੀ, ਪੱਟੀ ਵੈਸੇ ਫਿਰਨੀ ਉੱਪਰਲੀ ਹੋਈ ਆ।
ਹੂੰ
ਅਸੀਂ ਤਾਂ ਕਹਿੰਦੇ ਸੀ ਵੀ ਉਹ 'ਤੇ ਪਾਓ, ਇਹ 'ਤੇ ਚਾਹੇ ਨਾ ਪਾਓ।
ਹੂੰ
ਇਹ ਹੁਣ ਠੇਕੇਦਾਰ ਨੂੰ ਪਤਾ ਜੀ ਵੀ ਉਹ 'ਤੇ ਵੀ ਕੀ ਪ੍ਰੋਸੀਜਰ ਆ, ਵੀ ਇਹ 'ਤੇ ਕਿਉਂ ਪਾਇਆ, ਉਹ 'ਤੇ ਪਾਇਆ ਨਹੀਂ ਗਾ। ਜਾਣੀ ਲੱਗੇ ਹੁਣ ਉੱਧਰ ਵੀ ਨੇ, ਜਾਣੀ ਪੱਟੀ ਜਾਣੀ ਜਿਹੜੀ ਪਾਸ ਹੋਈ ਸੀ, ਕਹਿੰਦੇ ਵੀ ਪਹਿਲਾਂ ਪਿੰਡ ਦੇ ਉੱਪਰਲੀ ਫਿਰਨੀ ਪਾਸ ਹੋਈ ਹੋਈ ਹੈ।
ਉਹ ਟੁੱਟੀ ਹੋਈ ਆ?
ਹਾਂਜੀ, ਪੱਥਰ ਪਿਆ ਆ ਉਹ 'ਤੇ।
ਅੱਛਾ, ਪੱਥਰ ਪਾਇਆ।
ਹਾਂਜੀ ਹਾਂ।
ਜਿਹੜਾ ਅਸਲੀ ਪ੍ਰੋਸੈਸਰ ਆ, ਜਿਹੜਾ ਹੈਗਾ ਇਹਦਾ ਪ੍ਰੋਸੀਜਰ ਆ ਸੜਕ ਬਣਾਉਣ ਦਾ, ਉਹਨੂੰ ਪੁੱਟ ਕੇ ਦੁਬਾਰਾ ਇਹਨੂੰ ਤੇ ਇਹ 'ਚ ਪੱਥਰ ਪਾਇਆ ਜਾਂਦਾ ਤੇ ਬਜਰੀ ਪਾਈ ਜਾਂਦੀ ਹੈ, ਉਸ ਤੋਂ ਬਾਅਦ ਫਿਰ ਇਹ 'ਤੇ ਜੋ ਪ੍ਰੀਮਿਕਸ ਪਾਈ ਜਾਂਦੀ ਹੈ, ਹਨਾ? ਪਰ ਇਹ ਤਾਂ ਇਹ ਲੱਗਦਾ ਨਹੀਂ ਵੀ ਇਹ ਨਵਾਂ ਬਦਲਾਅ ਸਿਸਟਮ ਆਇਆ ਵੀ ਤੁਸੀਂ ਸ- ਬਣੀ ਬਣਾਈ ਸੜਕ ਦੇ ਉੱਪਰ ਤੁਸੀਂ ਇਸ ਤਰ੍ਹਾਂ ਪਾਤੀ, ਪ੍ਰੀਮਿਕਸ ਪਾਤੀ?
ਹਾਂਜੀ ਹਾਂ, ਉਹ ਸਾਰਾ ਉੱਪਰਲੀ ਫਿਰਨੀ ਕਰਿਆ ਹੋਇਆ ਜੀ। ਹਾਂਜੀ, ਉਹੀ ਤਾਂ ਹੈਗਾ ਵੀ ਪਤਾ ਨਹੀਂ ਕਾਹਤੇ ਪਾਈ ਆ, ਜਾਣੀ ਫਿਰਨੀ ਤਾਂ ਉੱਪਰਲੀ ਪੱਟ ਕੇ ਤਿਆਰ ਕਰੀ ਆ ਪੱਥਰ ਪਾ ਕੇ, ਉਹ 'ਤੇ ਹੁਣ ਲੱਗੇ ਨੇ ਪਾਉਣ। ਇਹਦਾ ਤਾਂ ਪਿੰਡ ਨੂੰ ਵੀ ਨਹੀਂ ਸੀ ਪਤਾ ਵੀ ਵਿੱਚ ਹੀ ਪਾਉਣੀ ਆ ਜੀ।
ਲੱਗਦਾ ਨਹੀਂ ਕਿ ਪਿੰਡ ਨਾਲ ਇੱਕ ਮਜ਼ਾਕ ਕੀਤਾ ਗਿਆ?
ਮਜ਼ਾਕ ਇਹ ਲਾ ਲਓ ਜੀ, ਚਾਰ ਸਾਲ ਤੋਂ ਜਿਹੜੇ ਫਿਰਦੇ ਆ ਧਰਨੇ ਲਾਉਂਦੇ, ਮਜ਼ਾਕ ਹੀ ਆ।
ਹੂੰ
ਇਹ ਹੁਣ ਕੇਂਦਰ ਦੀ ਸਰਕਾਰ 'ਤੇ ਵੀ ਮਜ਼ਾਕ ਆ ਜੀ, ਜਿਵੇਂ ਲਾ ਲਓ ਤੁਸੀਂ ਪ੍ਰਧਾਨ ਮੰਤਰੀ ਯੋਜਨਾ ਵਾਲੀ ਆਈ ਹੈ ਸੜਕ।
ਅੱਛਾ ਜੀ।
ਹਾਂਜੀ ਹਾਂ।
ਐਮ ਐਲ ਏ ਸਾਹਿਬ ਲੋਕਾਂ ਦੇ ਭੋਗਾਂ ਤੇ ਵਿਆਹਾਂ ਤੇ ਆਉਂਦੇ ਨੇ, ਇਹ ਇੱਥੇ ਤੁਸੀਂ ਇਹ ਕਾਰਵਾਈ
ਦਿੱਤਾ ਜੀ, ਜਿੰਨੀ ਦੇਰ ਗਏ ਆ ਨਾਲ ਪੈਲ ਵੀ ਸੁਣਵਾਈ ਹੋਈ ਆ, ਧਰਨੇ ਵੀ ਲਾਏ ਨੇ ਜੀ।
ਹੂੰ। ਨਹੀਂ, ਇਸ ਮਸਲੇ ਦੇ ਵਿੱਚ?
ਹਾਂਜੀ ਹਾਂ, ਇਹਦੇ ਮਸਲੇ 'ਚ ਲਾਏ ਨੇ ਜੀ ਧਰਨੇ।
ਅੱਛਾ ਜੀ।
ਹਾਂਜੀ ਹਾਂ, ਪੈਲ ਅਸੀਂ ਦੋ ਤਿੰਨ ਕੇ ਧਰਨੇ ਲਾਏ ਨੇ ਵੀ ਸੜਕ ਦਾ ਪਹਿਲਾਂ ਕੰਮ ਰੁਕ ਗਿਆ ਚਾਰ ਸਾਲ ਤੋਂ।
ਹੂੰ
ਪਹਿਲਾਂ ਲੱਗੇ ਪੈਲ ਤੋਂ ਆਪਣੇ ਸ਼ਮਸ਼ਾਨ ਘਾਟ ਤੱਕ ਟੋਟਾ ਬਣਾਇਆ ਜੀ, ਫਿਰ ਬੰਦ ਕਰਕੇ ਸਾਲ ਡੇਢ ਸਾਲ ਬਾਅਦ ਉੱਧਰੋਂ ਲੱਗੇ ਬੜੀ ਘੁਡਾਣੀ ਤੋਂ ਜੀ, ਬਿਲਾਸਪੁਰ ਤੋਂ।
ਹੂੰ ਉਹ ਠੀਕ ਹੈ ਭਰਾ ਜੀ, ਉਹ ਸੜਕ ਬਣਾਉਣ ਦੇ ਹੱਕ ਵਿੱਚ ਨੇ, ਪਰੰਤੂ ਜਿਹੜੀ ਇਹ ਮਾੜੀ ਕੁਆਲਿਟੀ ਸੜਕ ਬਣੀ ਆ, ਇਹ ਮਸਲਾ ਧਿਆਨ ਨਾਲ ਹੈ।
ਹਾਂਜੀ ਹਾਂ, ਇਹ ਧਿਆਨ 'ਚ ਆ ਜੀ, ਉਹਨਾਂ ਨੇ ਕਿਹਾ ਵੀ ਪੱਟ ਕੇ ਸਾਈਡ 'ਤੇ ਕਰੋ, ਵੀ ਜਦ ਵਧੀਆ ਆਪਾਂ ਨੂੰ ਮਨਜ਼ੂਰ ਹੋਊ ਫੇਰ ਪਾਸ ਕਰਾਂਗੇ।
ਬੰਦੇ ਗਿਰਦੇ ਨੇ, ਸੱਟਾਂ ਲੱਗੀਆਂ ਜੀ,
ਹਾਂਜੀ ਹਾਂ।
ਠੀਕ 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 ਹੈ ਜੀ।
ਐਕਸੀਡੈਂਟ ਹੁੰਦੇ ਦੀ ਜੀ।
ਹਾਂਜੀ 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 ਵੀਰ ਜੀ।
ਐਕਸੀਡੈਂਟ ਹੁੰਦਾ ਜੀ, ਮੈਂ ਖੁਦ ਗਿਰਿਆ ਜੀ। ਮੈਂ ਰੋਜ਼ ਇੱਥੇ ਟੈਂਕੀ ਤੇ ਪਾਣੀ ਚਲਾਉਣਾ ਵਾਟਰ ਸਪਲਾਈ ਦੇ ਉੱਤੇ, ਗੱਡੀ ਵਾਲੇ ਮੈਨੂੰ ਫੇਟ ਮਾਰ ਕੇ ਨਾਲੇ ਸੁੱਟਤਾ ਜੀ।
ਅੱਛਾ ਜੀ।
ਗੱਡੀ ਬਜਰੀ ਤੋਂ ਮੇਰਾ ਸਾਈਕਲ ਤਿਲਕ ਗਿਆ ਜੀ।
ਹੂੰ
ਡੇਲੀ ਆਈਦਾ ਡੇਲੀ, ਹੁਣ ਸਾਨੂੰ ਤਾਂ ਪਤਾ ਪ੍ਰੋਬਲਮ ਪਤਾ ਕਿੰਨੀ ਹੈ ਜੀ। ਉਹ ਪੂਰਾ ਪੂਰਾ ਬੱਚੇ ਜਾਂਦੇ ਸਕੂਲ ਦੇ ਵਿੱਚ, ਬੱਚੇ ਡਿੱਗਦੇ ਨੇ ਇੱਥੋਂ ਜਾ ਕੇ। ਮੈਂ ਤਾਂ ਸਾਰਾ ਦਿਨ ਬੈ- ਟੈਂਕੀ ਤੇ ਰਹਿੰਦਾ, ਹਰ ਟਾਈਮ ਡਿਊਟੀ ਹੈ ਜੀ ਸਰਕਾਰੀ ਤੇ। ਯਾਨੀ ਬਹੁਤ ਬੁਰਾ ਹਾਲ ਹੈ। ਇੱਧਰੋਂ ਤਾਂ ਨਾ ਹੀ ਪਾਉਂਦੇ ਤਾਂ ਝਾੜੂ ਮਾਰ ਦਿੰਦੇ ਉਹ ਵਧੀਆ ਜੀ।
ਹੂੰ।
ਹੈਂ ਜਿਹੜੀ ਇਹ ਚੀਜ਼ ਇਹ ਕੰਮ ਕਰਿਆ ਜੀ ਇਹਨਾਂ ਨੇ, ਇਹ ਸਾਡੇ ਨਾਲ ਮਜ਼ਾਕ ਕਰਕੇ ਕਹਿ ਰਿਹਾ ਕੋਈ।
ਹੂੰ
ਦੇਖੋ ਜੀ, ਕਿ ਬਜਰੀ ਥੋੜ੍ਹੀ ਹੈ ਜੀ, ਖਬਰਾਂ ਕੀ ਲੈ ਕੇ ਫੁੱਟਤਾ ਜੀ ਇੱਥੇ ਤੇਲ ਜਿਹਾ ਪਾ ਕੇ ਉੱਤੇ ਇਹਦੇ।
ਹਾਂਜੀ
ਹੈਂ ਦੇਖੋ, ਇਹ ਬਜਰੀ ਹੈ ਕਿ ਪ- ਪਹਿਲੀ ਵਾਰ ਬਜਰੀ ਦੇਖੀ ਸੜਕ ਜਿਹੜੀ ਇਹੋ ਜਿਹੀ ਸੜਕ ਬਣੀ ਜ਼ਿੰਦਗੀ ਦੇ ਵਿੱਚ ਕਦੇ ਦੇਖੀ ਸੜਕ ਹੀ ਦੇਖੀ।
ਹਾਂਜੀ ਹਾਂਜੀ।
ਇਹ ਠੇਕੇਦਾਰ ਸਾਡਾ ਪਤਾ ਨਹੀਂ ਮਜ਼ਾਕ ਕਰ ਰਿਹਾ ਪਿੰਡ ਨਾਲ, ਪਤਾ ਨਹੀਂ ਕੀ ਸਾਡੇ ਨਾਲ, ਕੋਈ ਦੁਸ਼ਮਣੀ ਆ ਕੋਈ ਠੇਕੇਦਾਰ ਦੀ।
ਕੀ ਮੰਗ ਕਰਦੇ ਹੋ ਜੀ? ਅ,
ਮੰਗਦੇ ਵਧੀਆ ਬਣੇ ਜੀ, ਬਣਾਉਣੇ ਵਧੀਆ ਬਣਾਵੇ, ਨਹੀਂ ਇਹਦੇ ਨਾਲੋਂ ਤਾਂ ਸਾਡੇ ਇਹ ਸੜਕ ਵਧੀਆ ਹੀ, ਸਾਫ਼ ਝਾੜੂ ਮਾਰ ਕੇ ਵਧੀਆ, ਸਭ ਤੋਂ ਵਧੀਆ ਸੜਕ ਹੈ ਸਾਡੀ, ਬੈਸਟ ਹੈ ਜੀ ਇਹਦੇ ਨਾਲੋਂ। ਹਾਂਜੀ।
ਇਹ ਕੋਈ ਖੱਡਾ ਤਾਂ ਹੈ ਨਹੀਂ, ਕੋਈ ਕਿਸੇ ਕਿਸਮ ਦਾ ਖੱਡਾ ਨਹੀਂ ਜੀ ਹੈਗਾ ਸਰ।
ਹਾਂਜੀ ਹਾਂਜੀ
ਇਹ ਸੜਕ ਦੇ ਵਿੱਚ ਕਿਸੇ ਕਿਸਮ ਦੀ ਖੱਡਾ ਨਹੀਂ ਸੀਗਾ। ਇਹਨਾਂ ਨੂੰ ਜਿਹੜਾ ਨੂੰ ਬਣਾਉਣ ਵਾਸਤੇ ਜੇਈ ਸਾਹਿਬ ਨੂੰ ਕਿਹਾ ਗਿਆ ਸੀਗਾ ਵੀ ਤੁਸੀਂ ਫਿਰ ਨਿਊ ਬਣਾਓ, ਉਹ ਕਹਿੰਦੇ ਵੀ ਸਾਡੀ ਪਾਸਿੰਗ ਜਿਹੜੀ ਇਹ ਸੜਕ ਦੀ ਹੋਈ ਹੋਈ ਹੈ, ਵੀ ਜਿੱਦਣ ਪਾਸ ਤੁਸੀਂ ਹੁਣ ਤੁਹਾਨੂੰ ਸਾਨੂੰ ਪਹਿਲਾਂ ਵੀ ਦੱਸ ਸਕਦੇ ਸੀਗੇ ਵੀ ਸਾਡੀ ਪਾਸ ਇਹ ਹੋਈ ਆ ਵੀ ਅਸੀਂ ਉਹ ਨਹੀਂ ਪੜ ਸਕਦੇ ਉਧਰ ਪਰਲੇ ਪਾਸਿਓਂ। ਉਧਰ ਉਹਨੇ ਬੱਟੇ ਵੀ ਪਾਏ ਨੇ, ਸਾਰਾ ਕੁਝ ਪਾਇਆ ਉਧਰ, ਕੈਮੀਕਲ ਸੀਮੈਂਟ ਵੀ ਪਾਇਆ ਉਹਨਾਂ ਨੇ,
ਕੈਮੀਕਲ ਹੋ ਗਿਆ ਜੀ ਸਭ ਕੁਝ, ਸੀਮੈਂਟ ਪਾਇਆ ਜੀ।
ਹੂੰ ਹੂੰ
ਪੂਰੀ ਚੌੜੀ ਕੀਤੀ ਆ ਬੱਟੇ ਪਾ ਕੇ। ਇਹੋ ਜਿਹੀ ਗੱਲ ਨਹੀਂ ਹੈਗੀ ਕੋਈ ਵੀ। ਉਹਨਾਂ ਨੇ ਮਤਲਬ ਬਾਅਦ ਦੇ ਵਿੱਚ ਹੁਣ ਆ ਕੇ ਜਦੋਂ ਅੜ ਗਿਆ ਕੰਮ ਉਹਨਾਂ ਦਾ, ਉਹ ਫਿਰ ਕਹਿੰਦੇ ਸਾਡੇ ਤਾਂ ਪਾਸ ਕਰੋ ਉਹਨਾਂ ਨੂੰ ਆ ਕੇ ਅੱਠ ਫੁੱਟ ਦੇ ਕਿਉਂ ਪਾਉਂਦੇ ਤੁਸੀਂ, ਵੀ ਇਹਨੂੰ ਪੂਰੀ ਪੂਰੀ ਕਰੋ।
ਹੂੰ ਹੂੰ ਬਿਲਕੁਲ। ਹੂੰ
ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਸਾਨੂੰ ਇਹ ਗੱਲ ਦਾ ਵੀ।
ਲੱਗਦਾ ਵੀ ਜੋ ਠੇਕੇਦਾਰ ਆ ਮਨਮਰਜ਼ੀ ਕਰ ਰਿਹਾ, ਧੱਕੇਸ਼ਾਹੀ ਕਰ ਰਿਹਾ।
ਮਰਜ਼ੀ ਤਾਂ ਜੀ ਉਹ ਆਪਦੀ ਉਹ ਕਰਦਾ ਜੀ, ਉਹ ਸਾਡੇ ਤਾਂ ਕਿਸੇ ਮੰਨ ਨਹੀਂ ਰਿਹਾ ਜੀ ਇਹ ਗੱਲ ਵੀ ਧਰਨੇ ਬਥੇਰੇ ਲਾਏ ਨੇ ਤਾਂ ਅਸੀਂ ਇਸੇ ਤੱਕ ਲੈ ਕੇ ਆਏ ਤੇ ਇਹਨੂੰ ਆਹ ਕੀ ਪਤਾ ਵੀ ਸਾਨੂੰ ਵਿੱਚ ਵੀ ਲੈ ਕੇ ਜਾਊਗਾ।
ਹਲਕਾ ਵਿਧਾਇਕ ਨੇ ਕੋਈ ਲਿਖੀ ਨਹੀਂ, ਕੋਈ ਚਿੱਠੀ ਨਹੀਂ ਲਿਖੀ ਜਾਂ ਕੋਈ ਕਾਰਵਾਈ ਨਹੀਂ ਕਰਵਾਈ ਕੋਈ?
ਲਿਖੀਆਂ ਨੇ ਚਿੱਠੀਆਂ ਜੀ ਉਹਨਾਂ ਨੇ, ਉਹਨੇ ਕਰੀਆਂ ਨਹੀਂ ਕਾਰਵਾਈਆਂ। ਅਸੀਂ ਉਹਦੇ ਕੋਲ ਵੀ ਜਾਂਦੇ ਰਹੇ ਹਾਂ ਬਹੁਤ ਟਾਈਮ, ਉਹ ਪਹਿਲਾਂ ਪੰਚਾਇਤ ਵਿੱਚ ਰਿਹਾ, ਮੌਜੂਦਾ ਪੰਚ ਰਿਹਾ ਮੈਂ।
ਮਤਲਬ ਹਲਕਾ ਵਿਧਾਇਕ ਤੁਹਾਡੇ ਨਾਲ ਇਸ ਮਸਲੇ ਤੇ ਪੂਰਾ ਸਹਿਯੋਗ ਦੇ ਰਹੇ ਨੇ?
ਬਸ ਪੂਰਾ ਸਹਿਯੋਗ ਦੇ ਰਹੇ ਨੇ ਜੀ, ਐਨ ਪੂਰਾ, ਕੋਈ ਗੱਲ ਨਹੀਂ ਹੈ ਜੀ।
ਲੱਗਦਾ ਵੀ ਠੇਕੇਦਾਰ ਤੇ ਕਾਰਵਾਈ ਹੋਊਗੀ?
ਹੋ ਸਕਣ ਹੋ ਕਰਨੀ ਚਾਹੀਦੀ ਜੀ ਉਹਨਾਂ ਨੂੰ ਇਹ ਗੱਲ ਦਾ, ਐਮ ਐਲ ਏ ਸਾਹਿਬ ਨੂੰ ਆਪ ਚਾਹੀਦਾ ਵੀ ਹਾਂ ਉਹ ਤਾਂ ਠੇਕੇਦਾਰ 'ਤੇ ਕਾਰਵਾਈ ਕਰਾਉਣ, ਤਾਂ ਸਾਡੇ ਇਹ ਮਸਲਾ ਹੱਲ ਹੋਊਗਾ।
ਬਿਲਕੁਲ।
ਹਾਂਜੀ ਹਾਂ।
ਸਾਡੇ ਨਾਲ ਨੇ ਸਮਾਜ ਸੇਵੀ ਗੁਰਦੀਪ ਸਿੰਘ ਕਾਲੀ, ਜੋ ਉਚੇਚੇ ਤੌਰ ਤੇ ਇੱਥੇ ਪੁੱਜੇ ਨੇ, ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ। ਉਸ ਤੋਂ ਬਾਅਦ ਦੇਖ ਸਕਦੇ ਹੋ ਹਾਲਾਤ ਸੜਕ ਦੇ ਕੀ ਹਾਲਾਤ ਨੇ। ਕਾਲੀ ਜੀ, ਕੀ ਕਹੋਗੇ ਇਸ ਮਸਲੇ ਦੇ ਉੱਪਰ?
ਇਹ ਤਾਂ ਜੀ ਜਿਹੜਾ ਨਾ ਉਹ ਜਿਹੜਾ ਬਦਲਾਅ ਕਹਿੰਦੇ ਆ, ਉਹਦਾ ਇੱਕ ਨਵੀਂ ਉਦਾਹਰਨ ਆ ਇਹ। ਬੇਸ਼ੱਕ ਪਿੰਡ ਵਾਲੇ ਕਹਿਣ ਵੀ ਜੇਈ ਨੇ, ਐਸ ਡੀ ਓ ਨੇ, ਜਾਂ ਚਲੋ ਇਹਨਾਂ ਦੀ ਬੜੱਪਣ ਆ ਵੀ ਇਹਨਾਂ ਨੇ ਆਪਣਾ ਫਰਜ਼ ਸਮਝਿਆ, ਨਵੀਂ ਪੰਚਾਇਤ ਚੁਣੀ, ਨਵੇਂ ਮੁੰਡੇ ਨੇ, ਇਹਨਾਂ ਨੂੰ ਲੱਗਿਆ ਵੀ ਗਲਤ ਹੋਇਆ। ਪਰ ਜਿਹੜਾ ਭ੍ਰਿਸ਼ਟ ਤੰਤਰ ਆ, ਇਹ S D O, J E, M L A ਇਹ ਸਾਰੇ ਮਿਲੇ ਹੋਏ ਨੇ। ਮੈਂ ਪੰਜ ਕੰਪਲੇਂਟਾਂ ਕੀਤੀਆਂ ਨੇ ਪੈਲ ਵਿਧਾਨ ਸਭਾ 'ਚ। ਕੁੱਪ ਤੋਂ ਲੈ ਕੇ ਜਿਹੜੀ ਚਾਵੇ ਤੱਕ ਸੜਕ ਆਉਂਦੀ ਆ, ਉਹ 'ਚ ਤੁਸੀਂ ਵੀ ਕਵਰੇਜ ਕਰੀ ਸੀ, ਉਹਦੀ ਦਸ ਦਿਨ ਬਾਅਦ ਟੁੱਟ ਗਈ ਸੀ।
ਹਾਂਜੀ, ਬਿਲਕੁਲ ਬਿਲਕੁਲ।
ਉਹ ਪੀ ਡਬਲਯੂ ਡੀ ਮਹਿਕਮਾ ਮੈਨੂੰ ਚਿੱਠੀਆਂ ਭੇਜੀ ਜਾ ਰਿਹਾ ਵੀ ਤੁਸੀਂ ਸਾਨੂੰ ਉਹਦੇ ਪ੍ਰੂਫ ਦਿਓ। ਉਹ ਉੱਥੇ ਬੈਠੇ ਪੰਜਾਬ ਦੇ ਦਫ਼ਤਰਾਂ 'ਚ, ਲੁਧਿਆਣੇ ਦਫ਼ਤਰਾਂ 'ਚ ਬੈਠੇ ਸਿਰਫ ਭ੍ਰਿਸ਼ਟਾਚਾਰ ਭ੍ਰਿਸ਼ਟਾਚਾਰ ਖੇਡਦੇ ਨੇ। ਪੈਲ ਫਿਰਨੀ ਦਾ ਇਹ ਤਾਂ ਕੱਲ੍ਹ ਮੈਨੂੰ ਇੱਥੋਂ ਪੰਜ ਛੇ ਫੋਨ ਗਏ ਵੀ ਸਾਡੇ ਪਿੰਡ ਮੈਂ ਕਹਿੰਦੇ ਇੱਕ ਨਾਟਕ ਚੱਲ ਰਿਹਾ, ਆ ਕੇ ਦੇਖੋ। ਮੈਂ ਤਾਂ ਵੈਸੇ ਹੀ ਸਮਝ ਗਿਆ ਸ਼ਾਇਦ ਕੋਈ ਨਾਟਕ ਮੇਲਾ ਕਰਨਾ ਹੋਊਗਾ।
ਹਾਂਜੀ ਹਾਂਜੀ।
ਇੱਥੇ ਆ ਕੇ ਦੇਖਿਆ ਤਾਂ ਇੱਥੇ ਇਹ ਇਕੱਠਾ ਕੀਤਾ ਹੋਇਆ ਸੀ। ਇਹ ਜਿਹੜਾ ਇੱਕ ਨਵਾਂ ਤਰ੍ਹਾਂ ਦਾ ਬਦਲਾਅ ਲੋਕਾਂ ਨੇ ਲੈ ਕੇ ਆਂਦਾ। ਮੈਨੂੰ ਮੇਰੇ ਖਿਆਲ 'ਚ ਚਾਰ ਸਾਲ ਹੋ ਗਏ ਇੱਥੇ ਲੱਖਾ ਜਿਹੜਾ ਐਮ ਐਲ ਏ ਰਹਿ ਕੇ ਗਿਆ, ਉਹਨੇ ਬੜੀਆਂ ਡੀਂਗਾਂ ਮਾਰੀਆਂ ਸੀ ਵੀ ਮੈਂ ਅਠਾਰਾਂ ਫੁੱਟੀ ਕਰਤੀ ਇਹ।
ਔਰ ਚਾਰ ਸਾਲ ਹੋ ਗਏ, ਸਾਲ ਉਹਦਾ ਵੀ ਲੰਘ ਗਿਆ, ਤਿੰਨ ਸਾਲ ਇਹ ਲੰਘ ਗਏ, ਇਹ 'ਤੇ ਅਜੇ ਪ੍ਰੀ ਮਿਕਸ, ਮੈਂ ਕਿਹਾ ਪੂਰਾ ਪ੍ਰੀ ਮਿਕਸ ਪਿਆ ਹੀ ਨਹੀਂ ਹੈ। ਇਸ ਲਈ ਸਰਕਾਰਾਂ ਜਿਹੜੀਆਂ ਨੇ ਉਹ ਲੋਕਾਂ ਨੂੰ ਬੇਵਕੂਫ ਬਣਾ ਕੇ ਸੜਕਾਂ ਦੇ ਨਾਂ 'ਤੇ ਗਲੀਆਂ ਦੇ ਵੋਟਾਂ ਲੈ ਜਾਂਦੀਆਂ, ਦਿੰਦੀਆਂ ਲੈਂਦੀਆਂ ਕੁਛ ਨਹੀਂ। ਇਹ ਜੇ ਤੁਸੀਂ ਕਹੋ ਵੀ ਇਕੱਲਾ ਠੇਕੇਦਾਰ ਦਾ ਇਹਦੇ ਵਿੱਚ ਹੱਥ ਆ, ਠੇਕੇਦਾਰ ਦਾ ਹੱਥ ਨਹੀਂ ਹੈਗਾ, ਇਹਦੇ ਵਿੱਚ ਸਾਰਿਆਂ ਤੰਤਰ ਮਿਲਿਆ ਹੋਇਆ, ਐਸ ਡੀ ਓ ਮਿਲਿਆ ਹੋਇਆ, ਜੇ ਈ ਮਿਲਿਆ ਹੋਇਆ। ਉਹ ਤੁਹਾਨੂੰ ਪਤਾ ਲੱਗ ਗਿਆ ਵੀ ਘਟੀਆ ਮਟੀਰੀਅਲ, ਲੋਕ ਖੜ੍ਹੇ ਹੋ ਗਏ ਵੀ ਸਾਡਾ ਜਲੂਸ ਨਿਕਲੂ, ਇਸ ਕਰਕੇ ਇਹ 'ਚ ਹੱਥ 'ਚ ਆ ਗਏ। ਮੈਂ ਇਹ ਗੱਲ ਕਰਨਾ ਵੀ ਸਿੱਧਾ ਸਿੱਧਾ ਐਮ ਐਲ ਏ ਮਨਵਿੰਦਰ ਸਿੰਘ ਗਿਆਸਪੁਰਾ ਇਸ ਭ੍ਰਿਸ਼ਟਾਚਾਰ ਦੇ ਵਿੱਚ ਇਨਵੋਲਵਮੈਂਟ ਆ ਉਹਦੀ, ਕਿਉਂਕਿ ਉਹਨੇ ਚਾਰ ਇਨਕੁਆਇਰੀਆਂ ਰੋਕ ਕੇ ਰੱਖੀਆਂ ਹੋਈਆਂ ਨੇ ਔਰ ਇਨਕੁਆਇਰੀਆਂ ਹੋਣ ਨਹੀਂ ਦੇ ਰਿਹਾ। ਦੂਜੇ ਪਾਸੇ ਜਿਹੜਾ ਉਹ ਕਹਿ ਰਹੇ ਭਗਵੰਤ ਮਾਨ ਸਰਕਾਰ ਕਹਿੰਦੇ ਇਮਾਨਦਾਰ, ਜੇ ਭਗਵੰਤ ਮਾਨ ਔਰ ਮਨਵਿੰਦਰ ਸਿੰਘ ਗਿਆਸਪੁਰਾ ਇਮਾਨਦਾਰ ਆ, ਜਿਹੜੀ ਕੁੱਪ ਤੋਂ ਪੈਲ, ਪੈਲ ਤੋਂ ਜਗੇੜਾ ਔਰ ਸਾਡੇ ਪੈਲ ਫਿਰਨੀ ਦੀ ਇਨਕੁਆਇਰੀ ਕਰਾ ਕੇ ਦਿਖਾ ਦੇਵੇ, ਔਰ ਮੈਂ ਸਿੱਧਾ ਦੱਸਦਾ ਵੀ ਉਹਦੇ ਵਿੱਚ ਕਰੋੜਾਂ ਦਾ ਘਪਲਾ। ਔਰ ਜਿਹੜਾ ਸਾਡੇ ਪੈਲ ਫਿਰਨੀ ਹੈ, ਇੱਕ ਕਰੋੜ ਰੁਪਏ ਦਾ ਪ੍ਰੋਜੈਕਟ ਆ, ਉਹ ਲੱਖੇ ਨੇ ਸ਼ੁਰੂ ਕਰਿਆ ਸੀ, ਚਾਲੀ ਲੱਖ ਤੋਂ ਸ਼ੁਰੂ ਕਰਿਆ ਸੀ, ਉਹ ਆਲੇ ਦੁਆਲੇ ਪੈਂਦੇ ਪੈਂਦੇ ਇੱਕ ਕਰੋੜ ਦਾ ਹੋ ਗਿਆ। ਉਹ ਜਿਹੜੀ ਮਤਲਬ ਕੀ ਆ, ਉਹੀ ਇੱਕ ਆਪਾਂ ਵੀ ਸਾਨੂੰ ਫੁੱਦੂ ਬਣਾਤਾ ਵੀ ਬਦਲਾਅ ਬਦਲਾਅ, ਕੋਈ ਬਦਲਾਅ ਨਹੀਂ ਹੈਗਾ। ਇਹਨਾਂ ਦਾ ਲੁੱਟਣ ਦਾ ਢੰਗ ਔਰ ਤਰੀਕਾ ਬਦਲ ਗਿਆ। ਦੇਖੋ, ਚਿੱਟੇ ਦਿਨ ਦੇ ਵਿੱਚ ਲੁੱਟ ਆ। ਆਹ ਸੜਕ ਦੇਖ ਲਓ, ਜੇ ਕੋਈ ਅੰਨ੍ਹਾ ਬੰਦਾ ਵੀ ਆ ਜਾਊ ਉਹ ਵੀ ਦੱਸ ਦੂ ਵੀ ਇਹ 'ਤੇ ਲੋੜ ਕੋਈ ਨਹੀਂ ਹੈਗੀ ਇਹਦੇ ਵਿੱਚ, ਔਰ ਜਿਹੜੀ ਬਣਨ ਵਾਲੀ ਆ ਬਣਾਈ ਨਹੀਂ। ਇਸ ਲਈ ਮੈਂ ਡਿਪਾਰਟਮੈਂਟ ਨੂੰ, ਐਮ ਐਲ ਏ ਨੂੰ ਕਹਿਣਾ ਚਾਹੁੰਦਾ ਵੀ ਜਿਹੜਾ ਇਹ ਠੇਕੇਦਾਰ ਨੂੰ ਬਲੈਕ ਲਿਸਟ ਕੀਤਾ ਜਾਵੇ, ਇਹਦਾ ਲਾਇਸੈਂਸ ਕੈਂਸਲ ਕੀਤਾ ਜਾਵੇ। ਮੇਰੀ ਕੱਲ੍ਹ ਐਸ ਡੀ ਐਮ ਨਾਲ ਗੱਲ ਹੋਈ ਸੀਗੀ, ਇਹਦੀ ਇਨਕੁਆਇਰੀ ਅਸੀਂ ਲਵਾ ਰਹੇ ਹਾਂ, ਸੋਮਵਾਰ ਲਵਾਵਾਂਗੇ। ਔਰ ਜਿਹੜਾ ਉਹ ਜੇ ਉਹ ਬਲੈਕ ਲਿਸਟ ਨਾ ਕਰਿਆ ਤਾਂ ਫਿਰ ਅਸੀਂ ਇਹ ਸਮਝਾਂਗੇ ਵੀ ਐਮ ਐਲ ਏ ਦਾ ਸਿੱਧਾ ਸਿੱਧਾ ਭ੍ਰਿਸ਼ਟਾਚਾਰ ਦੇ ਵਿੱਚ ਹੱਥ ਆ, ਸਿੱਧਾ ਸਿੱਧਾ ਐਮ ਐਲ ਏ ਇਹਨਾਂ ਤੋਂ ਪੈਸੇ ਲੈ ਰਿਹਾ ਵਾ। ਜੇ ਇੰਨਾ ਹੁੰਦਾ ਹੁਣ ਨੂੰ ਤਾਂ ਉਹਨੂੰ ਬੁਲਾ ਕੇ ਇੱਥੇ ਉਹਦੇ 'ਤੇ ਪਰਚਾ ਦਰਜ ਕਰਾਇਆ ਹੁੰਦਾ। ਜਦ ਐਮ ਐਲ ਏ 'ਚ ਸੱਤਾ ਵਿੱਚ ਨਹੀਂ ਸੀ, ਹਰ ਸੜਕ 'ਤੇ ਜਾ ਕੇ ਬੈਠ ਜਾਂਦਾ ਸੀ, ਮੈਂ ਆਹ ਕਰੂੰ, ਮੈਂ ਆਹ ਕਰੂੰ। ਹੁਣ ਤਾਂ ਪਾਵਰ ਦੇ ਵਿੱਚ ਆ ਨਾ। ਤੁਸੀਂ ਇੱਥੇ ਮੈਂ ਪੋਸਟਰ ਲੱਗੇ ਦੇਖੇ ਵੀ ਭਗਵੰਤ ਮਾਨ ਭ੍ਰਿਸ਼ਟਾਚਾਰ ਦਾ ਕਾਲ, ਗਿਆਸਪੁਰਾ ਭ੍ਰਿਸ਼ਟਾਚਾਰ ਦਾ ਕਾਲ। ਫਿਰ ਹੁਣ ਕੀ ਹੋ ਗਿਆ ਮਨਵਿੰਦਰ ਸਿੰਘ ਗਿਆਸਪੁਰਾ ਨੇ? ਹੁਣ ਤਾਂ ਉਹਦੇ ਹੱਥ 'ਚ ਪਾਵਰ ਹੈ ਨਾ। ਇਸ ਲਈ ਇਹ ਸਾਰਾ ਮਿਲ ਗੋਭਾ ਲੋਕਾਂ ਨੂੰ ਬੇਵਕੂਫ ਬਣਾਉਣਾ। ਜਿੱਥੇ ਲੋਕ ਜਾਗਰੂਕ ਹੋਣਗੇ ਰੌਲਾ ਪਾ ਲੈਣਗੇ, ਜਿੱਥੇ ਲੋਕ ਜਾਗਰੂਕ ਨਹੀਂ ਹੋਣਗੇ, ਪਿੰਡ ਦੇ ਲੋਕ ਜਾਗਰੂਕ ਸੀ ਰੌਲਾ ਪੈ ਗਿਆ, ਜੇ ਨਹੀਂ ਹੋਣਗੇ ਤਾਂ ਜੇ ਦਸ ਦਿਨ ਲੰਘ ਜਾਂਦੇ ਤਾਂ ਕਿਹਨੇ ਪੁੱਛਣਾ ਸੀ ਇੱਥੇ? ਕਰੋੜਾਂ ਰੁਪਇਆ ਸਾਡਾ ਹਜਮ ਹੋ ਜਾਣਾ ਸੀ।
ਸੋ ਇਹ ਸਨ ਸਰਦਾਰ ਗੁਰਦੀਪ ਸਿੰਘ ਕਾਲੀ, ਜਿਨ੍ਹਾਂ ਦਾ ਕਹਿਣਾ ਹੈ ਵੀ ਚੋਰ ਨਹੀਂ ਚੋਰ ਦੀ ਮਾਂ ਨੂੰ ਪਕੜੋ, ਕਿਉਂਕਿ ਜਿਹੜਾ ਸਾਰਾ ਤੰਤਰ ਹੈ ਭ੍ਰਿਸ਼ਟ ਤੰਤਰ ਹੈ, ਇਹ ਸਾਰਾ ਇੱਕ ਜੋ ਕਰਪਟ ਸਿਸਟਮ ਹੈ ਉਸ ਦੇ ਅਧੀਨ ਹੋ ਰਿਹਾ ਅਤੇ ਸਾਰਾ ਕੁਛ ਜੋ ਹਲਕਾ ਵਿਧਾਇਕ ਨੇ ਇਹਨਾਂ ਦੀ ਸਰਪ੍ਰਸਤੀ ਦੇ ਹੇਠ ਹੋ ਰਿਹਾ। ਅਤੇ ਇਸ ਤੋਂ ਇਲਾਵਾ ਦੂਸਰਾ ਇਹਨਾਂ ਨੇ ਗੱਲ ਕਹੀ ਹੈ ਵੀ ਜੋ ਸਾਬਕਾ ਵਿਧਾਇਕ ਸਰਦਾਰ ਲਖਵੀਰ ਸਿੰਘ ਲੱਖਾ ਨੇ, ਉਹਨਾਂ ਨੇ ਵੀ ਪਿੰਡ ਦੇ ਵਸਨੀਕਾਂ ਨਾਲ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਇਹ ਸੜਕ ਚੌੜੀ ਕੀਤੀ ਜਾਵੇਗੀ, ਕਿ ਇਹ ਲੋਕ ਜੋ ਪਿੰਡਾਂ ਦੇ ਲੋਕ ਨੇ, ਆਮ ਲੋਕ ਨੇ, ਅਣਭੋਲ ਲੋਕ ਨੇ, ਸਿੱਧੇ ਲੋਕ ਨੇ, ਇਮਾਨਦਾਰ ਲੋਕ ਨੇ, ਉਹਨਾਂ ਨੂੰ ਸਿਰਫ ਇੱਕ ਵੋਟ ਬੈਂਕ ਦੇ ਤੌਰ ਤੇ ਇਸਤੇਮਾਲ ਕਰਦੇ ਨੇ। ਉਹਨਾਂ ਦੀ ਵੋਟ ਲੈ ਕੇ ਸੱਤਾ ਹਾਸਲ ਕਰਕੇ ਉਸ ਤੋਂ ਬਾਅਦ ਇਹ ਮਨਮਰਜ਼ੀ ਕਰਦੇ ਨੇ, ਆਪਣੇ ਢਿੱਡ ਭਰਦੇ ਨੇ, ਕਰੋੜਾਂ ਰੁਪਈਆ ਕਮਾਉਂਦੇ ਨੇ। ਤੁਸੀਂ ਦੇਖ ਸਕਦੇ ਹੋ, ਇਹ ਸੜਕ ਬਿਲਕੁਲ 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 ਸਹੀ ਸੜਕ ਹੈ, ਇਸ ਦੀ ਕੋਈ ਜ਼ਰੂਰਤ ਨਹੀਂ ਹੈ। ਹਾਲਾਂਕਿ ਜੋ ਸੜਕ ਦਾ ਪ੍ਰੋਸੈਸ ਹੈ, ਉਹ ਇਸ ਤਰ੍ਹਾਂ ਕਿ ਸੜਕ ਪਹਿਲਾਂ ਪੁੱਟੀ ਜਾਂਦੀ ਹੈ ਜਾਂ ਇਸ 'ਤੇ ਟੱਕ ਲਗਾਏ ਜਾਂਦੇ ਨੇ ਤਾਂ ਕਿ ਜੋ ਪ੍ਰੀ ਮਿਕਸ ਹੈ ਉਸ ਉਸ ਦੀ ਪਕੜ ਹੋ ਸਕੇ, ਪਰੰਤੂ ਇੱਥੇ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ। ਦੇਖ ਸਕਦੇ ਹੋ ਕਿ ਪਿੰਡ ਦੇ ਲੋਕ ਭਾਰੀ ਰੋਸ ਦੇ ਵਿੱਚ ਨੇ ਅਤੇ ਉਹਨਾਂ ਨੇ ਇਹ ਸੜਕ ਕਰਾਹ ਲਾ ਕੇ ਇੱਕ ਪਾਸੇ ਜੋ ਇਸ ਦੀ ਪ੍ਰੀ ਮਿਕਸ ਹੈ, ਉਹ ਇਕੱਠੀ ਕਰ ਦਿੱਤੀ ਗਈ ਹੈ। ਇਹ ਦੇਖੋ, ਸਾਹਮਣੇ ਢੇਰ ਲਗਾ ਦਿੱਤੇ ਗਏ ਨੇ। ਲੋਕਾਂ ਦੀ ਮੰਗ ਹੈ ਕਿ ਇਸ ਜੋ ਠੇਕੇਦਾਰ ਹੈ, ਇਸ ਨੂੰ ਬਲੌਕ ਲਿਸਟ ਕੀਤਾ ਜਾਵੇ ਅਤੇ ਜੋ ਸੰਬੰਧਿਤ ਅਧਿਕਾਰੀ ਨੇ, ਚਾਹੇ ਐਸ ਡੀ ਹੈ ਚਾਹੇ ਜੇ ਈ ਹੈ, ਉਹਨਾਂ ਦੇ ਵਿਰੁੱਧ ਜੋ ਬਣਦੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪਿੰਡ ਘੁਡਾਣੀ ਖੁਰਦ ਦੇ ਵਿੱਚ ਇੱਕ ਸੜਕ ਬਣਾਈ ਗਈ ਹੈ ਅਤੇ ਉਹ ਸੜਕ ਪਿੰਡ ਦੇ ਲੋਕਾਂ ਦੁਆਰਾ ਕਰਾਹ ਲਗਾ ਕੇ ਵਾਹ ਦਿੱਤੀ ਗਈ ਹੈ ਪੂਰ ਕੁਆਲਿਟੀ ਕਰਕੇ, ਉਸ ਬਾਰੇ ਕੀ ਕਹੋ?
ਇਹ ਚੈੱਕ ਕਰਾਵਾਂਗੇ, ਜੇ ਇਹਦੀ ਜਾਂਚ ਹੋਊਗੀ। ਜੇ ਕੋਈ ਹਜੇ ਮੇਰੇ ਧਿਆਨ 'ਚ ਨਹੀਂ ਆਈ ਗੱਲ, ਜੇ ਕੋਈ ਗੱਲ ਇੱਦਾਂ ਦੀ ਹੈਗੀ ਆ ਤੇ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ, ਕਿਉਂਕਿ ਕੋਈ ਵੀ ਜਿਹੜਾ ਹੈਗਾ ਇਹ- ਇਹਦੇ ਖਿਲਾਫ ਜੇ ਕੋਈ ਇੱਦਾਂ ਦੀ ਕੋਈ ਗੱਲ ਆਉਂਦੀ ਆ, ਅਸੀਂ ਉਹਨੂੰ ਚੈੱਕ ਕਰਾਵਾਂਗੇ। ਕੋਈ ਵੀ ਜਿਹੜਾ ਅਧਿਕਾਰੀ ਆ, ਜੇ ਉਹਦੇ 'ਚ ਦੋਸ਼ੀ ਪਾਇਆ ਗਿਆ, ਬਖਸ਼ਿਆ ਨਹੀਂ ਜਾਊਗਾ।